ਇਹ ਵੀਰ ਜੀ, ਆਪਾਂ ਨਾ ਇਹ ਜਿਹੜਾ ਹੁਣ ਆਜ਼ਾਦੀ ਦਿਹਾੜੇ ਦਾ ਦਿਨ ਚੱਲ ਰਹੇ ਨੇ, ਪੰਦਰਾਂ ਅਗਸਤ ਆਉਣੀ ਅੱਗੇ, ਉਹ ਤੋਂ ਪਹਿਲਾਂ ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਿਸ਼ੇਸ਼ ਤੌਰ ਤੇ ਕਿਹਾ ਗਾ, ਸਾਰੇ ਦੇਸ਼ ਦੇ ਅੰਦਰ ਕਿਹਾ ਗਾ, ਉਹਨਾਂ ਨੇ ਕਿਹਾ ਵੀ ਜਿਹੜੀ ਦੇਸ਼ ਦੀ ਆਜ਼ਾਦੀ ਲਈ ਜਿਹੜੇ ਦੇਸ਼ 'ਚ ਸ਼ਹੀਦ ਹੋਏ ਨੇ, ਅੱਜ ਆਪਾਂ ਜੇ ਆਜ਼ਾਦੀ ਸਾਹ ਲੈ ਰਹੇ ਹਾਂ ਤਾਂ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਇਹ ਜਿਹੜਾ ਆਪਣਾ ਝੰਡਾ ਗਾ ਦੇਸ਼ ਦਾ ਤਿਰੰਗਾ, ਇਹਦਾ ਉਹਨਾਂ ਦੇ ਸਨਮਾਨ ਲਈ ਅਸੀਂ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਆ ਵਿਧਾਨ ਸਭਾ ਵਾਈਜ਼, ਪਹਿਲਾਂ ਅਸੀਂ ਸੰਗਰੂਰ ਕੱਢੀ ਸੀ ਕੱਲ੍ਹ, ਅੱਜ ਧੂਰੀ ਸ਼ਹਿਰ ਦੇ ਵਿੱਚ, ਧੂਰੀ ਵਿਧਾਨ ਸਭਾ ਦੇ ਵਿੱਚ ਸਾਡੇ ਜਿਹੜੇ ਬੀਜੇਪੀ ਦੇ ਵਰਕਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ ਤੇ ਸ਼ਹਿਰ ਦੇ ਨਿਵਾਸੀ ਨੇ, ਅਸੀਂ ਇਕੱਠੇ ਹੋ ਕੇ ਅੱਜ ਇਹ ਤਿਰੰਜਾ ਜਿਹੜਾ ਤਿਰੰਗਾ ਜਿਹੜਾ ਝੰਡੇ ਨਾਲ ਅਸੀਂ ਮਾਰਚ ਕੱਢ ਰਹੇ ਹਾਂਗੇ, ਇਹਨੂੰ ਤਿਰੰਗਾ ਯਾਤਰਾ।
ਖੁਸ਼ੀ ਦਾ ਦਿਨ ਹੈ ਜਿਹੜਾ ਆਜ਼ਾਦੀ ਦਾ ਦਿਵਸ ਮਨਾਇਆ ਜਾ ਰਿਹਾ, ਲਗਭਗ ਸਤੱਤਰਵਾਂ ਆਜ਼ਾਦੀ ਦਾ ਜਿਹੜਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਮੋਦੀ ਸਾਹਿਬ ਵੱਲੋਂ ਘਰ ਘਰ ਜਿਹੜੀ ਤਿਰੰਗਾ ਦਾ ਲਹਿਰਾਉਣ ਦੀ ਹੈ, ਯਾਤਰਾ ਕੱਢਣ ਦੀ ਹੈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਤਿਰੰਗਾ ਯਾਤਰਾ ਕੱਢਾਂਗੇ ਔਰ ਮੈਨੂੰ ਬਹੁਤ ਖੁਸ਼ੀ ਹੈ। ਪਰ ਜੇ ਅੱਜ ਆਜ਼ਾਦੀ ਹੈ ਜਿਹੜੀ, ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿਹੜੀ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਸੁਤੰਤਰਤਾ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ।